ਕੋਈ ਲੋੜ ਨਹੀਂ ਰਾਸ਼ਨ ਦੇਣ ਦੀ, ਕੋਈ ਲੋੜ ਨਹੀਂ ਦੂਜੀ ਕਿਸੇ ਮਦਦ ਦੀ। ਪਹਿਲਾਂ ਮਦਦ, ਉਸ ਮਦਦ ਨਾਲੋਂ ਪਹਿਲਾਂ ਮਦਦ ਆ ਸਾਡੀ ਉਹਨਾਂ ਬੰਨਾਂ ਨੂੰ ਉੱਚੇ ਕਰਕੇ ਰੋਕਣਾ। ਅਸੀਂ ਲੋਕਾਂ ਨੂੰ ਗੁੰਮਰਾਹ ਕਰਕੇ ਕਿਸੇ ਅਗੰਮੀ ਤਾਕਤ ਦੇ ਮਗਰ ਲਾ ਕੇ ਮੀਂਹ ਰੋਕਣ ਦੀਆਂ ਅਰਦਾਸਾਂ, ਫਲੱਡ ਆਉਂਦਾ ਉਹਦੀਆਂ ਰੋਕਣ ਦੀਆਂ ਅਰਦਾਸਾਂ ਅਸੀਂ ਕਰਨ ਲੱਗ ਜਾਂਦੇ ਹਾਂ। ਅਸੀਂ ਪ੍ਰਬੰਧ ਸਹੀ ਨਹੀਂ ਕਰਦੇ। ਇੱਕ ਪਾਸੇ ਤੁਸੀਂ 100 ਬੋਰੀ ਮਿੱਟੀ ਦੀ ਭਰ ਕੇ ਕਿਸੇ ਬੰਨ੍ਹ ਰੋਕਣ ਵਾਸਤੇ ਲਾਤੀ, ਇੱਕ ਪਾਸੇ 100 ਬੰਦਾ ਆਪਦੇ ਰੱਬ ਦਾ ਨਾਮ ਜਪੀ ਜਾਂਦਾ, ਬੰਦ ਕਰ, ਬੰਦ ਕਰ, ਬੰਦ ਕਰ, ਬਹੁਤ ਹੋ ਗਿਆ, ਐਂ ਹੋ ਗਿਆ, ਉਹ ਹੋ ਗਿਆ, ਅਰਦਾਸਾਂ ਕਰੀ ਜਾਂਦਾ ਜਾਂ ਕੁਛ ਕਰੀ ਜਾਂਦਾ। ਹੁਣ ਮੈਨੂੰ ਇਹ ਦੱਸੋ ਵੀ 100 ਬੋਰੀ ਮਿੱਟੀ ਦਾ ਕੰਮ ਵੱਧ ਕਰੂਗੀ ਕਿ 100 ਬੰਦਾ ਉਹ ਵੱਧ ਕੰਮ ਕਰੂ? ਹੁਣ ਸਾਰਿਆਂ ਨਾਲੋਂ ਵੱਧ ਇਸ ਵੇਲੇ ਰੋਲ ਜੇ ਕੋਈ ਨਿਭਾ ਰਿਹਾ ਉੱਥੇ, ਸਥਾਨਕ ਲੋਕ ਤੇ ਕਿਸਾਨ ਜਥੇਬੰਦੀਆਂ। 1988 ਦਾ ਸਾਡੇ ਕੋਲੇ ਐਦੂੰ ਪਹਿਲਾਂ ਰਿਕਾਰਡ ਸਭ ਤੋਂ ਵੱਡਾ 1988 ਦਾ। 1988 ਦੇ ਵਿੱਚ ਕੁੱਲ ਪਿੰਡ 12,500 ਆ ਪੰਜਾਬ ਦਾ, 9000 ਪਿੰਡ ਡੁੱਬ ਗਿਆ ਸੀ।
ਜੀ।
9000 ਪਿੰਡ। ਉਹ 9000 ਦੇ ਵਿੱਚੋਂ 2500 ਪਿੰਡ ਇਹ ਜਿਹਾ ਸੀ, 2600, ਜਿਹਦੇ ਚ ਟੋਟਲੀ 100% ਫਸਲ ਮਾਰੀ ਗਈ ਸੀ। ਬਿਮਾਰੀਆਂ ਵੀ ਆਈਆਂ, ਪਲੇਗ ਵਰਗੀ ਬਿਮਾਰੀ ਜਿਹੜੀ ਇੱਕ ਨੂੰ ਫੂਕ ਕੇ ਆਉਂਦੇ ਸੀ, ਆਉਂਦਿਆਂ ਨੂੰ ਤਿੰਨ ਪਏ ਹੁੰਦੇ ਸੀ ਘਰੇ। ਉਹ ਤਿੰਨਾਂ ਨੂੰ ਫੂਕ ਕੇ ਆਉਂਦੇ ਸੀ, ਆਉਂਦਿਆਂ ਨੂੰ ਨੌ ਹੋਰ ਘਰੇ ਪਏ ਹੁੰਦੇ ਸੀ। ਉਹਨੂੰ ਵੀ ਜਿੱਤਿਆ। 13,000 ਪਿੰਡ, ਜੇਕਰ 13,000 ਹੀ ਗੁਰਦੁਆਰਾ ਲਾ ਲਓ, ਉਹਦੇ ਚ ਬਾਹਲਾ 13 ਨਾ ਲਾਓ ਤੁਸੀਂ, ਚਲੋ 10,000 ਮੰਦਰ ਲਾ ਲਓ, ਉਹਦੇ ਚ ਤੁਸੀਂ 2-3 ਹਜ਼ਾਰ ਮਸਜਿਦ ਲਾ ਲਓ, ਗਿਣਤੀ ਦੇ ਹਿਸਾਬ ਨਾਲ ਆਪਾਂ ਗੱਲ ਕਰਦੇ ਹਾਂ। ਉਹ ਸਾਰੇ 10-10 ਟਰੱਕ ਬੋਰੀਆਂ ਦੇ ਭਰ ਕੇ ਆਪਦੇ ਉੱਥੇ ਰੱਖ ਲੈਣ ਆਪਦੇ ਧਾਰਮਿਕ ਸਥਾਨਾਂ ਤੇ। ਜਦੋਂ ਲੋੜ ਪੈਂਦੀ ਆ ਬੋਰੀਆਂ ਲੱਦੋ ਤੇ ਲੈ ਜਾਓ ਬੰਨ੍ਹ ਤੇ, ਬੰਨ੍ਹ ਟੁੱਟ ਜੂ? 100 ਬੋਰੀ ਸੀਮੈਂਟ ਦੀ 400 ਬੋਰੀ ਨੂੰ ਪੱਥਰ ਬਣਾ ਦਿੰਦੀ ਹੈ। ਕਿਵੇਂ ਬਣਾਉਂਦੀ ਆ? 100 ਬੋਰੀ ਸੀਮੈਂਟ ਦੀ ਲੈ ਲਓ, ਮੇਰੀ ਨਿਗਾਹ 'ਚ 300 ਰੁਪਈਏ ਦੀ ਬੋਰੀ ਹੋਊਗੀ, 400 ਦੀ ਹੋਊ ਚੱਲ।
ਉਹ ਜੰਮ ਜਾਂਦੀ।
ਬਾਕੀ ਰੇਤਾ ਹੋ ਗਿਆ, ਰੇਤਾ ਤੁਹਾਨੂੰ ਉੱਥੋਂ ਹੀ ਮਿਲ ਜਾਣਾ ਬਥੇਰਾ, ਕਿਉਂਕਿ ਬੰਨ੍ਹ ਤੇ ਬਹੁਤ ਪਿਆ। ਤੁਸੀਂ ਉਹਨੂੰ 100 ਬੋਰੀ ਲੈ ਜਾਓ, ਵਿੱਚ ਲਾ ਲਓ ਰੇਤਾ, ਚੌਥੇ ਦਿਨ ਉਹ ਪੱਥਰ ਬਣ ਜਾਂਦਾ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਦੋਸਤੋ, ਇਸ ਟਾਈਮ ਪੰਜਾਬ ਦੇ ਉੱਤੇ ਕਾਫੀ ਮਾੜਾ ਟਾਈਮ ਚੱਲ ਰਿਹਾ ਤੇ ਇਹ ਜਿੱਥੇ ਜਿੱਥੇ ਵੀ ਵੱਧ ਮੀਂਹ ਪਏ ਆ, ਉੱਥੇ ਉੱਥੇ ਹੀ ਮਾੜਾ ਟਾਈਮ ਚੱਲ ਰਿਹਾ। ਪੰਜਾਬ ਦੇ ਵਿੱਚ ਕੁਝ ਜਗ੍ਹਾ ਇਹੋ ਜਿਹੀਆਂ ਜਿੱਥੇ ਆਪਾਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਕਿ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਆ ਤੇ ਲੋਕ ਆ ਜਿਹੜੇ ਉਹ ਮਦਦ ਲਈ ਪੁਕਾਰ ਰਹੇ ਨੇ, ਉਹ ਡਰੇ ਹੋਏ ਨੇ ਕਿ ਇੰਨਾ ਜ਼ਿਆਦਾ ਮੀਂਹ ਤੇ ਲੋਕਾਂ ਕੋਲੇ ਕੋਈ ਉੱਦਾਂ ਦੀ ਮਦਦ ਵੀ ਠੀਕ ਠੀਕ ਆ ਰਹੀ ਆ। ਜਿਹੜੇ ਆਮ ਲੋਕ ਨੇ ਉਹ ਲਗਾਤਾਰ ਮਦਦ ਕਰ ਰਹੇ ਨੇ, ਪਰ ਸਰਕਾਰਾਂ ਵੱਲੋਂ ਕਿਤੇ ਨਾ ਕਿਤੇ ਫੇਰ ਵੀ ਜਿਹੜਾ ਆਪਾਂ ਨੂੰ ਅੱਗੇ ਰਵੱਈਆ ਦਿਖਦਾ ਉਹੀ ਆ ਰਿਹਾ ਸਾਹਮਣੇ। ਤਾਂ ਇਹ ਸਾਰੇ ਮਸਲਿਆਂ ਤੇ ਇਹਦੇ ਨਾਲ ਹੋਰ ਵੀ ਕੁਝ ਸਮਾਜਿਕ ਗੱਲਾਂ ਬਾਤਾਂ ਕਰਦੇ ਹੋਏ surjitdaudhar ਹੋਣਾਂ ਦੇ ਨਾਲ ਆਪਾਂ ਬੈਠੇ ਆ, ਗੱਲਬਾਤ ਕਰਾਂਗੇ। ਦੌਧਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਧੰਨਵਾਦ ਬਈ ਦੁਨੀਆ ਵਾਲਿਓ।
ਜੀ। ਹੜ੍ਹਾਂ ਦਾ ਟਾਈਮ ਚੱਲ ਰਿਹਾ ਜੀ।
ਬਿਲਕੁਲ।
ਤੇ ਇੱਕ ਤਰਕਸ਼ੀਲ ਬੰਦਾ ਇਹਨਾਂ ਚੀਜ਼ਾਂ ਨੂੰ ਕਿਵੇਂ ਦੇਖਦਾ?
ਅਸਲ 'ਚ ਮਨਦੀਪ ਸਿੰਘ ਇਹ ਹੈ ਬਈ ਮਨੁੱਖ ਪਹਿਲਾਂ ਤੋਂ ਲਾ ਕੇ ਸਮੱਸਿਆਵਾਂ ਨਾਲ ਲੜਦਾ ਵੀ ਰਿਹਾ, ਜਿੱਤਦਾ ਵੀ ਰਿਹਾ, ਬਿਮਾਰੀਆਂ ਵੀ ਆਈਆਂ। ਪਲੇਗ ਵਰਗੀ ਬਿਮਾਰੀ ਜਿਹੜੀ ਇੱਕ ਨੂੰ ਫੂਕ ਕੇ ਆਉਂਦੇ ਸੀ, ਆਉਂਦਿਆਂ ਨੂੰ ਤਿੰਨ ਪਏ ਹੁੰਦੇ ਸੀ ਘਰੇ। ਉਹ ਤਿੰਨਾਂ ਨੂੰ ਫੂਕ ਕੇ ਆਉਂਦੇ ਸੀ, ਆਉਂਦਿਆਂ ਨੂੰ 9 ਹੋਰ ਘਰੇ ਪਏ ਹੁੰਦੇ ਸੀ। ਉਹਨੂੰ ਵੀ ਜਿੱਤਿਆ। ਇਹ ਲਗਾਤਾਰ ਸੰਘਰਸ਼ ਇੱਕ ਚੱਲ ਰਿਹਾ। ਉਸ ਸੰਘਰਸ਼ ਦੇ ਵਿੱਚ ਕੌਣ ਕਿੰਨਾ ਯੋਗਦਾਨ ਕਿਹੜੇ ਰੂਪ ਨਾਲ ਪਾ ਰਿਹਾ, ਫਰਕ ਇੱਥੇ ਹੈ। 1988 ਦਾ ਸਾਡੇ ਕੋਲੇ ਐਦੂੰ ਪਹਿਲਾਂ ਰਿਕਾਰਡ ਸਭ ਤੋਂ ਵੱਡਾ 1988 ਦਾ। 1988 ਦੇ ਵਿੱਚ ਕੁੱਲ ਪਿੰਡ 12,500 ਆ ਪੰਜਾਬ ਦਾ।
ਜੀ।
9000 ਪਿੰਡ ਡੁੱਬ ਗਿਆ ਸੀ।
ਦੇਖ।
9000 ਪਿੰਡ। ਉਹ 9000 ਦੇ ਵਿੱਚੋਂ 2500 ਪਿੰਡ ਇਹ ਜਿਹਾ ਸੀ, 2600, ਜਿਹਦੇ ਚ ਟੋਟਲੀ 100% ਫਸਲ ਮਾਰੀ ਗਈ ਸੀ। ਉਹਦੇ ਤੋਂ ਵੀ ਅਸੀਂ ਉੱਭਰੇ ਹਾਂ।
ਬਿਲਕੁਲ।
ਉੱਭਰਨ ਦਾ ਕਾਰਨ ਸੀ ਸਾਡਾ ਏਕਾ, ਸਾਡਾ ਹਿੰਦੂ ਮੁਸਲਮਾਨ ਜਾਂ ਦੂਜੇ ਧਰਮਾਂ 'ਚ ਨਾ ਵੰਡੇ ਹੋਣਾ। ਅਸੀਂ ਹਰੇਕ ਨੇ ਉਹ ਦਰਦ ਹੰਢਾਇਆ, ਹਿੰਦੂ ਨੇ ਵੀ ਹੰਢਾਇਆ ਪੰਜਾਬ ਦੇ ਨੇ, ਮੁਸਲਮਾਨ ਨੇ ਵੀ ਹੰਢਾਇਆ ਤੇ ਸਿੱਖ ਨੇ ਵੀ ਹੰਢਾਇਆ। ਉਹਨਾਂ ਸਾਰਿਆਂ ਨੇ ਕਰੜੇ ਹੋ ਕੇ ਉਸ ਮਤਲਬ ਜਿਹੜੀ ਤਰਾਸਦੀ ਸੀ ਉਹਦਾ ਮੁਕਾਬਲਾ ਕੀਤਾ। ਹੁਣ ਜਿਹੜੀ ਤਰਾਸਦੀ ਆਈ ਹੈ, ਇਹਦੇ 'ਚ ਨਾ ਬਹੁਤ ਕਿਸਮ ਦੀਆਂ ਇਹੋ ਜਿਹਾ ਸੋਸ਼ਲ ਨੈਟਵਰਕ ਤੇ ਚੱਲੀ ਜਾਂਦਾ ਜਿਹੜਾ ਇਸ ਭਾਈਚਾਰਕ ਸਾਂਝ ਨੂੰ ਪਾੜ ਰਿਹਾ ਇਸ ਵੇਲੇ।
ਕਿਵੇਂ ਲੱਗਦਾ, ਕਿਉਂ ਪਾੜ ਰਿਹਾ, ਕਿਹੜੀਆਂ ਗੱਲਾਂ?
ਉਹਦੇ 'ਚ ਬਹੁਤ ਕਾਰਨ ਆ, ਥੋੜ੍ਹੇ ਕਾਰਨ ਨਹੀਂ ਗੇ। ਉਹਦੇ 'ਚ ਕਿਸਾਨ ਸੰਘਰਸ਼ ਕਾਰਨ ਹੋ ਸਕਦਾ। ਕਿਸਾਨ ਸੰਘਰਸ਼ ਵੇਲੇ ਕਿਸੇ ਸਰਕਾਰ ਦੇ ਧੌਣ ਤੇ ਗੋਡਾ ਰੱਖਿਆ ਹੋ ਸਕਦਾ। ਉਹਦੀ ਜਿਹੜੀ ਮਾਂ ਜਥੇਬੰਦੀ ਆ ਉਹਦੇ ਵੱਲੋਂ ਇੱਕ ਪੈਸੇ ਦਾ ਵੀ ਯੋਗਦਾਨ ਨਾ ਪਾਉਣਾ, ਕੱਲੀ ਮਾਂ ਜਥੇਬੰਦੀ ਵੱਲੋਂ ਨਹੀਂ, ਉਹਦੀਆਂ 52 ਹੈ, 52 ਸਿਰੀਆਂ ਵਾਲਾ ਸੱਪ ਆ ਉਹ। ਇੱਕ ਵੀ ਜਥੇਬੰਦੀ ਉਹਦੀ ਇਸ ਸੰਘਰਸ਼ 'ਚ ਨਹੀਂ ਕੁੱਦੀ ਜਿਹੜਾ ਸੰਘਰਸ਼ ਇਸ ਵੇਲੇ ਦਰਿਆਵਾਂ ਤੇ ਚੱਲ ਰਿਹਾ। ਇਸੇ ਤਰ੍ਹਾਂ ਤੁਸੀਂ ਲਾ ਲਓ ਬਈ ਭਾਰਤੀ ਜਨਤਾ ਪਾਰਟੀ ਦਾ ਰੋਲ, ਇਹ ਤਾਂ ਹੈ ਹੀ ਉਹਦੀ, ਜਿਵੇਂ ਕਹਿ ਦਈਏ ਵੀ ਉਹਦੇ ਤੇ ਤਾਂ ਪਹਿਲਾਂ ਕੁਹਾੜਾ ਚੱਲਿਆ ਕਰਕੇ।
ਬਿਲਕੁਲ।
ਉਹ ਤਾਂ ਚਾਹੁੰਦਾ ਕੋਈ ਇਹ ਸੀ ਵੀ ਇਹਨਾਂ ਨੂੰ ਕਿਸੇ ਵੇਲੇ ਪਾੜਿਆ ਜਾਵੇ ਤੇ ਕਿਸੇ ਵੇਲੇ ਪਾੜਨ ਦਾ ਇਕੱਲਾ ਇਹ ਨਹੀਂ ਹੁੰਦਾ ਵੀ ਅਸੀਂ ਜਦੋਂ ਕੋਈ ਇਹੋ ਜਿਹਾ ਤੱਤਾ ਮੁੱਦਾ ਆਇਆ ਵਾ ਉਹਦੇ ਤੇ ਅਸੀਂ ਇਹੋ ਜਿਹਾ ਮੁਸਲਮਾਨ ਹਿੰਦੂ ਦਾ ਜਾਂ ਮੁਸਲਮਾਨ ਸਿੱਖ ਦਾ ਜਾਂ ਹਿੰਦੂ ਸਿੱਖ ਦਾ ਕੋਈ ਉਹੋ ਜਿਹਾ ਨਾਅਰਾ ਦੇ ਦਈਏ। ਇੱਥੇ ਉਹ ਨਾਅਰਾ ਤਾਂ ਉਹਨਾਂ ਕੋਲੋਂ ਦਿੱਤਾ ਨਹੀਂ ਗਿਆ।
ਕਿਉਂਕਿ ਪੰਜਾਬ ਦਾ ਸੁਭਾਅ ਇਹ ਹੈ ਵੀ ਜੇ ਕਿਤੇ ਹਰਿਆਣੇ 'ਚ ਵੀ ਕੋਈ ਤਰਾਸਦੀ ਆਈ ਹੈ, ਇਕੱਲੇ ਹਰਿਆਣੇ 'ਚ ਨਹੀਂ, ਸਾਡੀ ਜਿਹੜੀ ਖਾਲਸਾ ਏਡ ਸੀ, ਭਾਵੇਂ ਉਹ ਕਿਤੇ ਜੰਗ ਲੜੀ ਜਾਂਦੇ ਆ, ਜੇ ਉੱਥੇ ਵੀ ਕੋਈ ਤਰਾਸਦੀ ਆ ਗਈ, ਉਹ ਰੋਹਿੰਗੀਆ ਮੁਸਲਮਾਨਾਂ ਨੂੰ ਆਈ ਜਾਂ ਦੂਜਿਆਂ ਨੂੰ ਆਈ, ਕਿਸੇ ਨੂੰ ਆਈ, ਉੱਥੇ ਵੀ ਇਹ ਗਏ ਆ।
ਜਿੱਥੇ ਵੀ ਉੱਥੇ ਚੱਲੇ,
ਇਹਨਾਂ ਨੇ ਆਪ ਦਾ ਝੰਡਾ ਗੱਡਿਆ ਉੱਥੇ ਵੀ ਭਾਈ ਅਸੀਂ ਤਰਾਸਦੀ 'ਚ ਸਾਡੇ ਕੋਲੇ। ਤੁਸੀਂ ਕਰੋਨਾ ਵੇਲੇ ਦੇਖੋ, ਕਰੋਨਾ ਵੇਲੇ ਆਕਸੀਜਨ ਦੇ ਲੰਗਰ ਕਦੇ ਲੱਗਦੇ ਵੇਖੇ ਆ? ਸਰਕਾਰਾਂ ਕਹਿੰਦੀਆਂ ਸਾਡੇ ਕੋਲੇ ਆਕਸੀਜਨ ਹੈ ਨਹੀਂ, ਤੇ ਉਦੋਂ ਹੀ ਕੁਝ ਜਥੇਬੰਦੀਆਂ ਇਹੋ ਜਿਹੀਆਂ ਸੀ ਜਿਨ੍ਹਾਂ ਨੇ ਆਕਸੀਜਨ ਦੇ ਲੰਗਰ ਲਾਤੇ। ਹੁਣ ਸਾਰਿਆਂ ਨਾਲੋਂ ਵੱਧ ਇਸ ਵੇਲੇ ਰੋਲ ਜੇ ਕੋਈ ਨਿਭਾ ਰਿਹਾ ਉੱਥੇ, ਸਥਾਨਕ ਲੋਕ ਤੇ ਕਿਸਾਨ ਜਥੇਬੰਦੀਆਂ ਜਿਹੜੀਆਂ ਸੰਗਠਿਤ ਆ, ਕਿਉਂਕਿ ਉਹਨਾਂ ਕੋਲ ਇੱਕ ਇਹੋ ਜਿਹਾ ਕਾਡਰ ਆ ਜਿਹੜਾ ਸੰਗਠਿਤ ਆ, ਉਸ ਕਾਡਰ ਨੂੰ ਉਸ ਬੰਨ੍ਹ ਤੇ ਭੇਜ ਕੇ ਉੱਥੇ ਲੋੜ ਕਿਹੜੀ ਚੀਜ਼ ਦੀ ਆ ਉਹ ਕਰ ਰਿਹਾ। ਹੁਣ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ। ਇੱਕ ਪਾਸੇ ਤੁਸੀਂ 100 ਬੋਰੀ ਮਿੱਟੀ ਦੀ ਭਰ ਕੇ ਕਿਸੇ ਬੰਨ੍ਹ ਰੋਕਣ ਵਾਸਤੇ ਲਾਤੀ, ਇੱਕ ਪਾਸੇ 100 ਬੰਦਾ ਆਪਦੇ ਰੱਬ ਦਾ ਨਾਮ ਜਪੀ ਜਾਂਦਾ, ਬੰਦ ਕਰ, ਬੰਦ ਕਰ, ਬੰਦ ਕਰ, ਬਹੁਤ ਹੋ ਗਿਆ, ਐਂ ਹੋ ਗਿਆ, ਉਹ ਹੋ ਗਿਆ, ਅਰਦਾਸਾਂ ਕਰੀ ਜਾਂਦਾ ਜਾਂ ਕੁਛ ਕਰੀ ਜਾਂਦਾ। ਹੁਣ ਮੈਨੂੰ ਇਹ ਦੱਸੋ ਵੀ 100 ਬੋਰੀ ਮਿੱਟੀ ਦਾ ਕੰਮ ਵੱਧ ਕਰੂਗੀ ਕਿ 100 ਬੰਦਾ ਉਹ ਵੱਧ ਕੰਮ ਕਰੂਗਾ? ਉੱਥੇ ਹੁਣ ਜੁੜਿਆ ਹੋਇਆ ਮੁਨਾਫਾ ਹਰੇਕ ਦਾ, 100 ਬੋਰੀ ਮਿੱਟੀ ਚੋਂ ਮੁਨਾਫਾ ਪੰਜੀ ਵੀ ਨਹੀਂ ਹੋਣਾ, ਇੱਕ 5 ਪੈਸੇ ਮੁਨਾਫਾ ਨਹੀਂ ਹੋਣਾ। ਮਿਹਨਤ ਲੱਗੂਗੀ, ਮਿਹਨਤ ਲਾ ਕੇ ਤੁਸੀਂ ਉਹ ਬੋਰੀ ਲਾਓਗੇ, ਬੋਰੀ ਲਾ ਕੇ ਤੁਹਾਨੂੰ ਮਿਹਨਤ ਜਿਹੜੇ ਮੁੰਡੇ ਉੱਥੇ ਮਤਲਬ ਲੱਗੇ ਹੋਏ ਆ ਉਹਨਾਂ ਦੀਆਂ ਫੋਟੋ ਵਗੈਰਾ ਤਾਂ ਪੈ ਜਾਣਗੀਆਂ, ਪਰ ਜੇ ਤੁਸੀਂ ਆਖੇ ਉਹਨਾਂ ਦੇ ਜੇਬ 'ਚ ਕੁਛ ਪੈ ਜੂ, ਉਹ ਨਹੀਂ ਪੈਣਾ। ਪਰ ਜਿਹੜਾ ਬੰਦਾ ਤੁਸੀਂ ਰੱਬ ਰੱਬ ਕਰਨ ਲਾਤਾ 100, ਉਹਨੇ ਪਤਾ ਨਹੀਂ ਕੀ ਕੁਛ ਖੱਟ ਜਾਣਾ, ਉਹਨੇ ਜੇਬਾਂ ਵੀ ਖਾਲੀ ਕਰ ਜਾਣੀਆਂ, ਉਹਨੇ ਸਾਡੇ 'ਚ ਨਕਾਮਪੁਣਾ ਵੀ ਲਿਆ ਦੇਣਾ, ਉਹਨੇ ਸਾਡੇ 'ਚ ਉੱਥੇ ਜਾਣੋਂ ਬੰਦੇ ਵੀ ਰੋਕ ਦੇਣੇ ਆ।
ਅੱਛਾ, ਮੈਂ ਮੈਂ ਦਰਸ਼ਕਾਂ ਤੋਂ ਪੁੱਛਣਾ ਚਾਹੂੰਗਾ ਵੀ ਤੁਹਾਡੀ ਕੀ ਰਾਏ ਆ ਵੀ ਇੱਕ ਬੰਦਾ 100 ਬੋਰੀ ਭਰ ਕੇ ਬੰਨ੍ਹ ਤੇ ਲਾ ਰਿਹਾ ਤੇ ਦੂਜਾ ਬੰਦਾ ਵਾਹਿਗੁਰੂ ਵਾਹਿਗੁਰੂ ਰੱਬ ਅੱਲਾ ਰਾਮ ਉਹ ਕਰ ਰਿਹਾ ਹਨਾ, ਤਾਂ ਤੁਸੀਂ ਦੱਸੋ ਵੀ ਕਿਹਦਾ ਯੋਗਦਾਨ ਵੱਧ ਆ?
ਚਾਹੀਦਾ ਕੀ ਸੀ?
ਤੁਸੀਂ ਆਪਦਾ ਜ਼ਰੂਰ ਕਮੈਂਟ 'ਚ ਜਵਾਬ ਦੇਣਾ। ਹਾਂ ਹਾਂਜੀ, ਤੁਸੀਂ ਗੱਲ।
ਬਿਲਕੁਲ। ਅਸਲ 'ਚ ਕੀ ਆ, ਹੁਣ ਮੈਂ ਤੁਹਾਨੂੰ ਦੱਸਦਾ, 12,000 ਪਿੰਡ ਆ, 12.5 ਇਸ ਵੇਲੇ 13 ਹੋ ਗਿਆ ਹੋਊਗਾ, 12,800 ਸੀਗਾ ਇਹ ਅੱਜ ਤੋਂ ਮੈਂ 10 ਸਾਲ ਪਹਿਲਾਂ ਦਾ ਅੰਕੜਾ ਦੱਸਦਾ, ਹੁਣ ਉਹ 13,000 ਤੋਂ ਵੀ ਟੱਪ ਗਿਆ ਹੋਊਗਾ। 13,000 ਪਿੰਡ, ਜੇਕਰ 13,000 ਹੀ ਗੁਰਦੁਆਰਾ ਲਾ ਲਓ, ਉਹਦੇ 'ਚ ਬਾਹਲਾ 13 ਨਾ ਲਾਓ ਤੁਸੀਂ, ਚਲੋ 10,000 ਮੰਦਰ ਲਾ ਲਓ, ਉਹਦੇ 'ਚ ਤੁਸੀਂ 2-3 ਹਜ਼ਾਰ ਮਸਜਿਦ ਲਾ ਲਓ, ਗਿਣਤੀ ਦੇ ਹਿਸਾਬ ਨਾਲ ਆਪਾਂ ਗੱਲ ਕਰਦੇ ਹਾਂ। ਉਹ ਸਾਰੇ 10-10 ਟਰੱਕ ਬੋਰੀਆਂ ਦੇ ਭਰ ਕੇ ਆਪਦੇ ਉੱਥੇ ਰੱਖ ਲੈਣ ਆਪਦੇ ਧਾਰਮਿਕ ਸਥਾਨਾਂ ਤੇ, ਜਦੋਂ ਲੋੜ ਪੈਂਦੀ ਆ ਬੋਰੀਆਂ ਲੱਦੋ ਤੇ ਲੈ ਜਾਓ ਬੰਨ੍ਹ ਤੇ, ਬੰਨ੍ਹ ਟੁੱਟ ਜੂ?
ਕਦੇ ਵੀ ਨਹੀਂ ਟੁੱਟ ਸਕਦਾ, ਕਿਉਂਕਿ ਨੇੜਲੇ ਲੋਕਾਂ ਦਾ ਤਜਰਬਾ ਬੰਨ੍ਹ ਨੂੰ ਰੋਕਣ ਦਾ, ਉਹਨਾਂ ਬੋਰੀਆਂ 'ਚ ਮਿੱਟੀ ਪਾ ਕੇ ਰੋਕਣ ਦਾ। ਉਹ ਰੋਜ਼ ਵੀਡੀਓ ਪਾਉਂਦੇ ਆ ਵੀ ਯਾਰ ਐਂ ਰੁਕਦਾ ਇਹ, ਉਵੇਂ ਨਹੀਂ ਰੁਕਦਾ ਜਿਵੇਂ ਤੁਸੀਂ ਕਹਿੰਦੇ ਆ। ਕਿਸੇ ਰੱਬ ਦਾ ਨਾਂ ਲੈਣ ਨਾਲ ਨਹੀਂ ਰੁਕਦਾ, ਕਿਸੇ ਅਰਦਾਸ ਕਰਨ ਨਾਲ ਨਹੀਂ ਰੁਕਦਾ। ਜੇ ਪਾਣੀ ਨੂੰ ਟੁੱਟਣ ਤੋਂ ਰੋਕਣਾ ਤਾਂ ਉਹਦੇ ਵਾਸਤੇ ਬੋਰੀਆਂ ਦੀ ਲੋੜ ਆ, ਉਹਦੇ ਵਾਸਤੇ ਉਹ ਜਿਹੜੀ ਬੋਰੀਆਂ ਭਰਨ ਵਾਲੀ ਫੋਰਸ ਆ ਉਹਦੀ ਲੋੜ ਆ। ਹੁਣ ਮੈਂ ਤੈਨੂੰ ਇੱਕ ਹੋਰ ਗੱਲ ਦੱਸਦਾ ਸਭ ਤੋਂ ਵੱਡੀ, 100 ਬੋਰੀ ਸੀਮੈਂਟ ਦੀ 400 ਬੋਰੀ ਨੂੰ ਪੱਥਰ ਬਣਾ ਦਿੰਦੀ ਹੈ। ਕਿਵੇਂ ਬਣਾਉਂਦੀ ਹੈ? 100 ਬੋਰੀ ਸੀਮੈਂਟ ਦੀ ਲੈ ਲਓ, ਮੇਰੀ ਨਿਗਾਹ 'ਚ 300 ਰੁਪਏ ਦੀ ਬੋਰੀ ਹੋਊਗੀ, 400 ਦੀ ਹੋਊ ਚੱਲ, ਬਾਕੀ ਰੇਤਾ ਹੋ ਗਿਆ।
ਉਹ ਜੰਮ ਜਾਂਦੀ,
ਰੇਤਾ ਤੁਹਾਨੂੰ ਉੱਥੋਂ ਹੀ ਮਿਲ ਜਾਣਾ ਬਥੇਰਾ, ਕਿਉਂਕਿ ਬੰਨ੍ਹ ਤੇ ਬਹੁਤ ਪਿਆ। ਤੁਸੀਂ ਉਹਨੂੰ 100 ਬੋਰੀ ਲੈ ਜਾਓ, ਵਿੱਚ ਲਾ ਲਓ ਰੇਤਾ, ਚੌਥੇ ਦਿਨ ਉਹ ਪੱਥਰ ਬਣ ਜਾਂਦਾ।
ਮਤਲਬ ਮਿੱਟੀ ਨਾਲੋਂ ਰੇਤਾ ਤੇ ਬੋਰੀ
ਰੇਤੇ ਦੇ ਵਿੱਚ ਰਲਾ ਕੇ ਸੀਮੈਂਟ ਨੂੰ ਬੋਰੀਆਂ ਜਿਹੜੀਆਂ ਪੱਥਰ ਬਣ ਜਾਂਦੀਆਂ। ਜਦੋਂ ਤੁਸੀਂ ਉਹਨਾਂ ਪੱਥਰਾਂ ਦੀ ਧਾਕ ਲਾਓਗੇ ਤਾਂ ਜਿਹੜੇ ਦੂਜੇ ਪੱਥਰ ਤਾਂ ਸਾਨੂੰ ਕਿਤੋਂ ਲਿਆਉਣੇ ਪੈਣਗੇ ਨਾ ਜਾ ਕੇ। ਇਹ ਤਾਂ ਪੱਥਰ ਅਸੀਂ ਆਪਦੇ ਮੰਦਿਰ 'ਚ ਬਣਾ ਸਕਦੇ ਹਾਂ, ਆਪਦੇ ਗੁਰਦੁਆਰੇ 'ਚ ਬਣਾ ਸਕਦੇ ਹਾਂ, ਆਪਦੀ ਮਸਜਿਦ 'ਚ ਬਣਾ ਸਕਦੇ ਹਾਂ। ਬਣਾ ਕੇ ਰੱਖੋ, ਜਦੋਂ ਲੋੜ ਆ ਉਦੋਂ ਟਰੱਕ ਭਰ ਕੇ ਤੁਰ ਪਓ। ਕੋਈ ਲੋੜ ਨਹੀਂ ਰਾਸ਼ਨ ਦੇਣ ਦੀ, ਕੋਈ ਲੋੜ ਨਹੀਂ ਦੂਜੀ ਕਿਸੇ ਮਦਦ ਦੀ। ਪਹਿਲਾਂ ਮਦਦ ਉਸ ਮਦਦ ਨਾਲੋਂ ਪਹਿਲਾਂ ਮਦਦ ਆ ਸਾਡੀ ਉਹਨਾਂ ਬੰਨਾਂ ਨੂੰ ਉੱਚੇ ਕਰਕੇ ਰੋਕਣਾ। ਉੱਚਾ ਕਰਨ ਦਾ ਪ੍ਰਬੰਧ ਕੀ ਹੈ ਸਾਡੇ ਕੋਲੇ? ਬੋਰੀਆਂ। ਬੋਰੀਆਂ 'ਚ ਜਦੋਂ ਤੁਸੀਂ ਪੱਥਰ ਭਰੀ ਬੈਠੇ ਆ, ਉੱਥੇ ਟਰੱਕਾਂ ਤੇ ਟਰੱਕ ਤੁਸੀਂ ਪੱਥਰ ਦੇ ਲਾਤੇ, ਕਿਉਂਕਿ ਬੰਨ੍ਹ ਕਿੰਨੇ ਥਾਂ 'ਚੋਂ ਟੁੱਟਦਾ ਹੈ? ਬੰਨ੍ਹ ਸਭ ਤੋਂ ਪਹਿਲਾਂ 5-7 ਫੁੱਟ 'ਚੋਂ ਟੁੱਟਦਾ, ਫਿਰ ਉਹ 50 ਫੁੱਟ ਹੁੰਦਾ, ਫਿਰ ਉਹ 100 ਫੁੱਟ ਹੁੰਦਾ, ਫਿਰ ਉਹ 150 ਫੁੱਟ ਹੁੰਦਾ। ਉਦੋਂ ਤਾਂ ਜਿੰਨੀ ਮਰਜ਼ੀ ਮਦਦ ਪਹੁੰਚਾਈ ਜਾ ਸਕਦੀ ਹੈ ਜੇ ਪਹੁੰਚਾਉਣੀ ਹੋਵੇ। ਪਰ ਰੌਲਾ ਮਸਲਾ ਕੀ ਹੈ ਵੀ ਸਾਡੇ ਕੋਲੇ ਅਸੀਂ ਲੋਕਾਂ ਨੂੰ ਗੁੰਮਰਾਹ ਕਰਕੇ ਕਿਸੇ ਅਗੰਮੀ ਤਾਕਤ ਦੇ ਮਗਰ ਲਾ ਕੇ ਮੀਂਹ ਰੋਕਣ ਦੀਆਂ ਅਰਦਾਸਾਂ, ਬਲੱਡ ਉਹਦੇ ਜਿਹੜਾ ਸਾਡੇ ਕੋਲ ਹੋਰ ਸਾਰਾ ਫਲੱਡ ਆਉਂਦਾ ਉਹਦੀਆਂ ਰੋਕਣ ਦੀਆਂ ਅਰਦਾਸਾਂ ਅਸੀਂ ਕਰਨ ਲੱਗ ਜਾਂਦੇ ਹਾਂ। ਅਸੀਂ ਪ੍ਰਬੰਧ ਸਹੀ ਨਹੀਂ ਕਰਦੇ ਜਿਹੜਾ ਤਰਕਸ਼ੀਲ ਨਜ਼ਰੀਏ ਤੋਂ ਪ੍ਰਬੰਧ ਕਰਨਾ ਬਣਦਾ।
ਵੀ ਬਹੁਤ ਸਾਰੇ ਲੋਕ ਆ ਜਿਹੜੇ ਉਹ ਮਤਲਬ ਧਾਰਮਿਕਤਾ ਨੂੰ ਮੰਨਦੇ ਆ, ਸਪਿਰਚੁਅਲਿਟੀ ਨੂੰ ਮੰਨਦੇ ਆ, ਹਨਾ, ਉਹ ਵੀ ਇੱਥੇ ਲੱਗੇ ਹੋਏ ਨੇ, ਉਹ ਮਤਲਬ ਹੱਥੀਂ ਮਿਹਨਤ ਕਰਕੇ ਉੱਥੇ ਲੱਗੇ ਨੇ, ਪਰ ਨਾਲ ਨਾਲ ਰੱਬ ਦਾ ਨਾਮ ਵੀ ਲੈ ਰਹੇ ਨੇ।
ਉਹਦੇ 'ਚ ਕੋਈ ਰੌਲਾ ਹੀ ਨਹੀਂਗਾ, ਉਹਦੇ 'ਚ ਕੋਈ ਰੌਲਾ ਹੀ ਨਹੀਂਗਾ। ਮੈਂ ਤਾਂ ਇੱਕ ਸਿਰਫ ਇੱਕ ਤੁਹਾਨੂੰ ਨਕਲ ਮਾਰਨ ਦੀ ਗੱਲ ਸੁਣਾਉਣਾ, ਸਾਰਿਆਂ ਨੂੰ ਸਮਝ ਲੱਗ ਜੂ, ਸਾਡੇ ਖਾਲਸਿਆਂ ਨੂੰ ਤਾਂ ਖਾਸ ਕਰਕੇ ਲੱਗ ਜੂ ਵੀ ਹਾਂ ਇਹੀ ਗੱਲ ਹੁੰਦੀ ਹੈ। ਨਨਕਾਣਾ ਸਾਹਿਬ ਗੁਰਦੁਆਰੇ ਦੇ ਵਿੱਚ ਖੜਾ ਪਾਠੀ ਅਰਦਾਸ ਕਰੀ ਜਾਂਦਾ, ਅਰਦਾਸ ਕਰਦਾ ਨਨਕਾਣਾ ਸਾਹਿਬ, ਕਿਉਂਕਿ ਅਰਦਾਸ ਦੇ ਵਿੱਚ ਸ਼ਬਦ ਆਉਂਦੇ ਆ। ਨਨਕਾਣਾ ਸਾਹਿਬ ਵਰਗੇ ਗੁਰਦੁਆਰੇ ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ ਹੈ, ਦੀ ਸੇਵਾ ਸੰਭਾਲ ਪੰਥ ਨੂੰ ਬਖਸ਼ੋ। ਆਉਂਦੇ ਆ ਸ਼ਬਦ।
ਆਉਂਦੇ ਆ ਜੀ।
ਉਹਦੇ 'ਚ ਖੜਾ ਅਰਦਾਸ ਕਰ ਹਟਿਆ। ਅਰਦਾਸ ਕਰਨ ਤੋਂ ਬਾਅਦ ਉਹਦਾ ਮੋਢਾ ਫੜ ਲਿਆ ਪਾਕਿਸਤਾਨ ਦੇ ਮੰਤਰੀ ਨੇ ਆ ਕੇ, ਵੀ ਯਾਰ ਤੈਨੂੰ ਕੀ ਦੁੱਖ ਆ ਭਰਾਵਾ, ਤੂੰ ਆਪਦਾ ਦੁੱਖ ਦੱਸ, ਤੂੰ ਦੁੱਖ ਦੱਸ ਕੀ ਹੈ? ਉਹ ਕਹਿੰਦਾ ਜੀ ਦੁੱਖ ਕੀ, ਮੈਂ ਤਾਂ ਅਰਦਾਸ ਕੀਤੀ ਹੈ। ਉਹ ਆਂਹਦਾ ਕੀ ਕੀਤੀ ਹੈ ਤੂੰ? ਇਹਦੇ 'ਚ ਬੋਲਿਆ ਨਾ ਵੀ ਨਨਕਾਣਾ ਸਾਹਿਬ ਵਰਗੇ ਗੁਰਦੁਆਰੇ। ਉਹ ਆਂਹਦਾ ਨਨਕਾਣਾ ਸਾਹਿਬ ਦੇ ਤਾਂ ਤੂੰ ਵਿੱਚ ਖੜਾ ਹੈ, ਸੇਵਾ ਸੰਭਾਲ ਕੌਣ ਕਰਦਾ? ਉਹ ਆਂਹਦਾ ਮੈਂ। ਆਂਹਦਾ ਫੇਰ ਹੁਣ ਦੱਸ ਤੂੰ ਆਂਹਦਾ ਸੇਵਾ ਸੰਭਾਲ ਦਾ ਸਾਨੂੰ ਬਲ ਬਖਸ਼ੋ ਵੀ ਸਾਡੇ ਕੋਲ ਵਿਛੋੜਿਆ ਗਿਆ, ਤੇਰੇ ਕੋਲ ਵਿਛੜਿਆ? ਉਹਨੂੰ ਹੁਣ ਕਹਿਣਾ ਪੈਣਾ ਸੀ ਨਹੀਂ। ਉਹ ਆਂਹਦਾ ਤੇਰੇ ਕੋਲੋਂ ਵਿਛੜਿਆ ਹਜੂਰ ਸਾਹਿਬ, ਤੇਰੇ ਕੋਲੋਂ ਵਿਛੜਿਆ ਅਨੰਦਪੁਰ ਸਾਹਿਬ, ਤੇਰੇ ਕੋਲੋਂ ਵਿਛੜਿਆ ਅੰਮ੍ਰਿਤਸਰ ਸਾਹਿਬ। ਤੂੰ ਇੱਥੇ ਅਰਦਾਸ ਚ ਕਰ ਵੀ ਮੇਰੇ ਕੋਲੋਂ ਅੰਮ੍ਰਿਤਸਰ ਸਾਹਿਬ, ਹਜੂਰ ਸਾਹਿਬ ਤੇ ਅਨੰਦਪੁਰ ਸਾਹਿਬ ਵਿਛੋੜੇ ਆ ਜਿਹੜੇ ਗੁਰਦੁਆਰੇ, ਉਹਨਾਂ ਦੀ ਸੇਵਾ ਸੰਭਾਲ ਮੈਨੂੰ ਬਖਸ਼ੋ।
ਕਾਪੀ ਕਰ ਰਹੇ।
ਕੋਈ ਗੱਲ ਨਹੀਂ, ਕਾਪੀ ਕਰ ਰਹੇ ਆ। ਤੇ ਇੱਥੇ ਵੀ ਉਹੀ ਕਾਪੀ। ਜੇਕਰ 5 ਕਰੋੜ ਅਰਦਾਸ ਇਹ ਘੱਗਾ ਸਾਹਿਬ ਦਾ ਹੈ, ਮੇਰੀ ਨਿਗਾਹ ਸ਼ਾਇਦ ਇਦੂੰ ਵੀ ਦੁੱਗਣੀ ਹੋ ਸਕਦੀ ਹੈ। ਮਤਲਬ 5-7 ਕਰੋੜ ਅਰਦਾਸ ਅਸੀਂ ਹੁਣ ਤੱਕ ਕਰ ਚੁੱਕੇ ਹਾਂ ਨਨਕਾਣਾ ਸਾਹਿਬ ਵਰਗੇ ਗੁਰਦੁਆਰੇ ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ ਹੈ, ਦੀ ਪੰਥ ਨੂੰ ਸੇਵਾ ਸੰਭਾਲ ਬਖਸ਼ੋ। ਇੰਨੀਆਂ ਅਰਦਾਸਾਂ ਕਰਨ ਦੇ ਬਾਵਜੂਦ ਵੀ ਸਾਨੂੰ ਉਸ ਦੀ ਸੇਵਾ ਸੰਭਾਲ ਨਹੀਂ ਮਿਲੀ। ਸਿੱਧੇ ਦਰਸ਼ਨ ਅਸੀਂ ਹੁਣ ਪਾਕਿਸਤਾਨ ਨੇ ਵੀਜ਼ੇ ਦੇਣੇ ਬੰਦ ਕਰਤੇ, ਚਲੋ ਇਹਨਾਂ ਦੇ ਨਹੀਂ ਕੀਤੇ ਸਿੱਖਾਂ ਦੇ, ਦੂਜਿਆਂ ਦੇ ਤਾਂ ਸਾਰਿਆਂ ਦੇ ਵੀਜ਼ੇ ਬੰਦ ਕੀਤੇ ਹੋਏ ਆ ਜਦੋਂ ਦਾ ਉਹ ਪੁਲਵਾਮਾ ਆਹ ਦੂਜਾ ਕਾਂਡ ਹੋਇਆ, ਆਹ ਪਹਿਲਗਾਮ ਕਾਂਡ, ਪਹਿਲਗਾਮ ਵਾਲਾ। ਮਤਲਬ ਰੌਲਾ ਤਾਂ ਇਸ ਗੱਲ ਦਾ ਹੈ ਵੀ ਅਸੀਂ ਇਹੋ ਜਿਹੀਆਂ ਅਰਦਾਸਾਂ ਕਰਕੇ ਹੁਣ ਤੱਕ ਖੱਟਿਆ ਕੀ, ਤੇ ਜਿਹੜੇ ਬੰਦੇ ਉੱਥੇ ਬੋਰੀਆਂ ਭਰੀ ਜਾਂਦੇ ਆ ਉਹਨਾਂ ਨੇ ਕੀ ਖੱਟਿਆ, ਇਹਨੂੰ ਮੁਕਾਬਲੇ 'ਚ ਰੱਖ ਕੇ ਵੇਖੋ। ਉੱਥੇ ਜਿਹੜੇ ਬੰਦੇ ਦਿਨ ਰਾਤ ਲੱਗੇ ਹੋਏ ਆ, ਬੋਰੀਆਂ ਭਰ ਕੇ ਲਾਈ ਜਾਂਦੇ ਆ, ਉਹਨਾਂ ਨੇ ਘੱਟੋ ਘੱਟ ਇਹੋ ਜਿਹੇ 10-15 ਥਾਵਾਂ ਤੋਂ ਪਾਣੀ ਬੰਦ ਕਰਤਾ ਜਿੱਥੇ ਪਾਣੀ ਦਾ ਵਹਾਅ ਫਸਲਾਂ ਨੂੰ ਹੋ ਗਿਆ ਸੀ। ਜੇ ਉਹ ਮਿਹਨਤ ਨਾ ਕਰਦੇ ਤਾਂ ਉਹੀ ਜਿਹੜਾ ਵਹਾਅ, ਜੇ ਉੱਥੇ ਰੱਬ ਰੱਬ ਹੀ ਕਰਨ ਲੱਗ ਜਾਂਦੇ, ਜੇ ਉਹ ਅੱਲਾ ਅੱਲਾ ਹੀ ਕਰਨ ਲੱਗ ਜਾਂਦੇ, ਤਾਂ ਉਹ ਵਹਾਅ ਨੂੰ ਰੋਕਦਾ ਕੌਣ? ਉਹ ਤਾਂ ਦੱਸ ਦਿਓ। ਅੱਲਾ ਨੇ ਰੋਕ ਦੇਣਾ ਸੀ ਆ ਕੇ, ਰੱਬ ਨੇ ਰੋਕ ਦੇਣਾ ਸੀ ਆ ਕੇ? ਬਸ ਆਹੀ ਫਰਕ, ਜਿੰਨਾ ਚਿਰ ਸਾਨੂੰ ਇਹ ਨਹੀਂ ਨਾ ਪਤਾ ਲੱਗਦਾ ਸਧਾਰਨ ਲੋਕਾਂ ਨੂੰ, ਓਨਾ ਚਿਰ ਸਫਲਤਾ ਸਾਡੇ ਕੋਲੇ ਨਹੀਂ ਆਉਣੀ। ਸਫਲਤਾ ਦਾ ਰਾਜ ਇਹ ਹੈ ਵੀ ਹਰੇਕ ਗੁਰਦੁਆਰੇ ਨੂੰ, ਹਰੇਕ ਮੰਦਿਰ ਨੂੰ, ਹਰੇਕ ਮਸਜਿਦ ਨੂੰ ਇਹ ਹਦਾਇਤ ਹੋਵੇ ਸਾਡੇ ਲੋਕਾਂ ਵੱਲੋਂ ਵੀ ਅਸੀਂ ਤੁਹਾਡੇ ਕੋਲੇ ਤਾਂ ਆਵਾਂਗੇ ਜੇ ਹੜ੍ਹ ਵਾਲਿਆਂ ਵਾਸਤੇ 4000 ਬੋਰੀ ਭਰ ਕੇ ਰੱਖੋਗੇ, ਜਿਹੜੀ ਮੈਂ ਕਿਹਾ।
ਵੀ 400 ਬੋਰੀ ਬਣ ਜਾਂਦੀ ਹੈ ਇੱਕ ਦੀ।
ਬਿਲਕੁਲ, ਹਾਂ।
ਅੱਜ ਬਣ ਜਾਂਦੀ ਹੈ ਨਾ। 1000 ਸੀਮੈਂਟ ਦੀ ਬੋਰੀ ਦੀ 4000 ਬੋਰੀ ਬਣ ਜਾਣੀ ਹੈ। ਤੇ ਇਹਨਾਂ ਦੀ ਕਾਰ ਸੇਵਾ ਕਿਸੇ ਵੇਲੇ ਬੰਦ ਹੀ ਨਹੀਂ ਹੁੰਦੀ, ਕਾਰ ਸੇਵਾ ਚੱਲਦੀ ਹੋਈ ਰਹਿੰਦੀ ਆ। ਸਾਡੇ ਕੋਲ ਇੱਕ ਧਾਮ ਆ ਛੇਵੇਂ ਪਾਤਸ਼ਾਹ ਦਾ, ਅਬ ਮੈਂ ਨਾਂ ਵੀ ਲੈ ਦਿਆਂ, ਕੌਂਕੇ ਕਲਾਂ ਦੇ ਵਿੱਚ ਛੇਵੇਂ ਪਾਤਸ਼ਾਹ ਦਾ ਇੱਕ ਧਾਮ ਹੈਗਾ ਜਿੱਥੇ ਆਏ ਆ ਉਹ। ਇਹ ਛੇਵੇਂ ਪਾਤਸ਼ਾਹ ਦੇ ਵਿੱਚੋਂ ਪਹਿਲਾਂ ਇੱਕ ਜਿਹੜੀ ਇੱਥੇ ਕਾਰ ਸੇਵਾ ਵਾਲੀ ਜਥੇਬੰਦੀ ਆਈ ਸੀ, ਉਹ ਪੈਸਾ ਲੈ ਕੇ ਭੱਜ ਗਈ।
ਕੌਂਕੇ ਕਲਾਂ
ਕੌਂਕੇ ਕਲਾਂ ਚੋਂ ਭੱਜ ਚੁੱਕੀ ਹੈ। ਮੈਂ ਦਾਅਵੇ ਨਾਲ ਕਹਿੰਦਾ ਇਹ ਗੱਲ, ਜੇ ਕਿਸੇ ਨੂੰ ਦੁਖੀ ਲੱਗਦਾ, ਕੋਈ ਦੁੱਖ ਲੱਗਦਾ, ਮੇਰੇ ਕੋਲੇ ਆ ਜਾਓ, ਮੈਂ ਦੱਸ ਦੂੰਗਾ ਕੌਣ ਭੱਜੇ ਆ, ਕਿਹੜਾ ਸੀ ਉਹ ਜਿਹੜਾ ਭੱਜਿਆ ਵਿਚਾਲੇ ਛੱਡ ਕੇ। ਉਦੋਂ ਮਗਰੋਂ ਨਵੇਂ ਲਿਆਂਦੇ ਲੱਭ ਕੇ। ਉਹ ਨਵੇਂ ਹੁਣ ਪਿੰਡਾਂ ਚੋਂ ਸਾਰਿਆਂ ਚੋਂ ਰਾਸ਼ਨ ਇਕੱਠਾ ਕਰੀ ਜਾਂਦੇ ਆ। ਜਦੋਂ ਕਣਕ ਆਉਂਦੀ ਆ ਉਦੋਂ ਕਣਕ ਇਕੱਠੀ ਕਰ ਲੈਂਦੇ ਆ, ਜਦੋਂ ਝੋਨਾ ਆਉਂਦਾ ਉਦੋਂ ਝੋਨਾ ਇਕੱਠਾ। ਤੁਸੀਂ ਕਾਹ ਤੋਂ ਨਹੀਂ ਭਰ ਸਕਦੇ ਵੀ ਉੱਥੇ 2000 ਬੋਰੀ ਕਾਹ ਤੋਂ ਨਹੀਂ ਰੱਖ ਸਕਦੇ ਭਰ ਕੇ? ਜੇ ਤੁਸੀਂ ਕਣਕ ਦੀ 2000 ਬੋਰੀ ਇਕੱਠੀ ਕਰ ਸਕਦੇ ਆ, ਜੇ ਤੁਸੀਂ ਝੋਨੇ ਦੀ 2000 ਬੋਰੀ ਇਕੱਠੀ ਕਰ ਸਕਦੇ ਆ, ਤਾਂ 2000 ਬੋਰੀ ਤੁਹਾਨੂੰ ਕੀ ਹੁੰਦਾ ਉੱਥੇ ਮੈਨੂੰ ਦੱਸੋ ਭਰਨ ਦਾ? ਉਹ ਜਿਹੜਾ ਪੱਥਰ ਬਣ ਜਾਊਗਾ, ਜਿਹੜਾ ਹੜ੍ਹਾਂ ਤੇ ਕੰਮ ਦੇਊਗਾ। ਮਸਲਾ ਤਾਂ ਇਸ ਗੱਲ ਦਾ ਵੀ ਜਿੰਨਾ ਚਿਰ ਸਾਨੂੰ ਇਹ ਸਮਝ ਨਹੀਂ ਆਉਂਦੀ ਮਿੱਤਰੋ, ਇਹਨਾਂ ਲੋਕਾਂ ਨੂੰ ਤੁਸੀਂ ਕਾਰ ਸੇਵਾ ਕਰਾਈ ਚਲੋ, ਟੋਕਰਾ ਉੱਥੇ ਰੱਖਿਆ, ਟੋਕਰੇ 'ਚ ਪਾਈ ਚਲੋ ਸਾਰਾ ਕੁਝ। ਇਹ ਪਿੰਡਾਂ 'ਚ ਆਉਂਦੇ ਆ, ਕਣਕ ਲੈ ਜਾਂਦੇ ਆ। ਇੱਕ ਹੀ ਮੈਂ ਆਪਦੇ ਘਰੋਂ ਰੋਕੇ ਵੀ ਸੀ ਕਣਕ ਲੈਣ, ਬਣਨ ਲੱਗੇ ਸੀ ਪਰ ਮੈਂ ਰੋਕੇ ਉਦੋਂ। ਮੈਂ ਕਿਹਾ ਯਾਰ ਨਹੀਂ, ਇਹੋ ਜਿਹਾ ਕੰਮ ਨਹੀਂ, ਸਾਡੇ ਕੋਲੇ ਨਹੀਂ ਪੁੱਗਦਾ ਇਹ ਭਰਾਵੋ। ਅਸਲ 'ਚ ਤਾਂ ਇਹ ਆ ਵੀ ਅਸੀਂ ਇਹਨਾਂ ਨੂੰ ਪਛਾਣਨਾ ਪੈਣਾ, ਇਹਨਾਂ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ ਡਿਊਟੀ, ਇਸ ਵੇਲੇ ਕਿਹੋ ਜਿਹਾ ਪ੍ਰਬੰਧ ਇਹ ਕਰਨ ਤੇ ਕਿਹੜੇ ਵੇਲੇ ਕੀ ਲੈ ਕੇ ਜਾਣ, ਕਿਉਂਕਿ ਸੰਗਠਿਤ ਜਥੇਬੰਦੀ ਆ, ਇਹਨਾਂ ਕੋਲੇ ਬਹੁਤ ਵਿਹਲੜ ਆ ਇਹੋ ਜਿਹੇ ਜਿਹੜੇ ਸਰੋਵਰ ਸਾਫ਼ ਕਰਨ ਵੀ ਜਾ ਸਕਦੇ ਆ, ਜਿਹੜੇ ਉੱਥੇ ਹੋਰ ਕੰਮ ਕਰਨ ਵੀ ਜਾ ਸਕਦੇ ਆ, ਜਿਹੜੇ ਮੱਸਿਆ ਪੁੰਨਿਆਂ ਤੇ ਵੀ ਜਾਂਦੇ ਆ, ਉਹਨਾਂ ਨੂੰ ਬੋਰੀਆਂ ਭਰਨ ਲਾ ਦਿਓ। ਆਹ ਹੀ ਮੁੱਦਾ ਵੱਡਾ, ਕਿਉਂਕਿ ਅਸੀਂ ਕੰਮ ਕਰਕੇ ਖੁਸ਼ ਨਹੀਂ। ਬੌਕਰਾਂ ਸਾਡੇ ਕੋਲੇ ਚੱਕੀਆਂ। ਇੱਕ ਬਾਬੇ ਦਾ ਪਿੱਛੇ ਅਸੀਂ ਮਨਾ ਕੇ ਹਟੇ ਆ ਇੱਕ ਵੱਡਾ ਉਹਦਾ ਪ੍ਰੋਗਰਾਮ। ਉਸ ਬਾਬੇ ਵੇਲੇ ਮੈਂ ਵੇਖਿਆ ਫ੍ਰੀ ਗੱਡੀਆਂ, ਫ੍ਰੀ ਸਾਰਾ ਕੁਝ ਫ੍ਰੀ। ਉਹ ਪਤੰਦਰੋ ਉਦੋਂ ਬੋਰੀਆਂ ਭਰਵਾ ਲਓ ਸਾਰਿਆਂ ਤੋਂ, ਕਿਉਂਕਿ ਉਹ ਆਉਂਦਾ ਹੀ ਉਦੋਂ ਆ ਜਦੋਂ ਹੜ੍ਹ ਆਉਂਦੇ ਆ। ਇਸੇ ਫੋਰਸ ਨੂੰ ਬੋਰੀਆਂ ਭਰਨ ਤੇ ਲਾ ਲਓ, ਜੇ ਇੱਕ ਵੀ ਹੜ੍ਹ ਆ ਗਿਆ ਤਾਂ ਮੈਂ ਜ਼ਿੰਮੇਵਾਰ ਹਾਂ।